ਓਨਟਾਰੀਓ ਤੇ ਬ੍ਰਿਟਿਸ਼ ਕੋਲੰਬੀਆ ਉਮੀਦਵਾਰਾਂ ਨੂੰ ਸੂਬੇ ਦੇ ਵਿੱਚ ਨਾਮਜ਼ਦਗੀਆਂ ਵਾਸਤੇ ਅਰਜ਼ੀ ਦੇਣ ਦੇ ਸੱਦੇ ਦੇ ਰਿਹਾ। ਦੋ ਸੂਬਿਆਂ ਨੇ ਪ੍ਰੋਵਿੰਸ਼ੀਅਲ ਨਾਮਜ਼ਦ ਪੀ ਐਨ ਪੀ ਡਰਾ ਦੇ ਤਾਜ਼ਾ ਦੌਰ ਵਿੱਚ ਉਮੀਦਵਾਰਾਂ ਨੂੰ ਸੱਦਾ ਦਿੱਤਾ। ਇੱਕ ਖਾਸ ਖਬਰ ਤੁਹਾਡੇ ਲਈ ਹੋ ਸਕਦੀ ਹੈ। ਸਾਰੇ ਕੈਨੇਡੀਅਨ ਪ੍ਰਾਂਤਾਂ ਅਤੇ ਪ੍ਰਦੇਸ਼ਾਂ, ਨਾਨਾਵਟ ਤੇ ਕਿਊਬਕ ਨੂੰ ਛੱਡ ਕੇ, ਸੂਬੇ ਦੀਆਂ ਸਰਕਾਰਾਂ ਨੂੰ ਇਮੀਗ੍ਰੇਸ਼ਨ ਉਮੀਦਵਾਰਾਂ ਦੀ ਚੋਣ ਕਰਨ ਦੀ ਇਜਾਜ਼ਤ ਦੇਣ ਲਈ ਪੀ ਐਨ ਪੀ ਜੋ ਸਥਾਨਕ ਆਰਥਿਕਤਾ ਸਫਲਤਾਪੂਰਵਕ ਏਕੀਕ੍ਰਿਤ ਹੋਣ ਅਤੇ ਲੇਬਰ ਦੇ ਜਿਹੜੇ ਵੱਡੇ ਪਾੜੇ ਨੇ ਇਹਨੂੰ ਪੂਰਾ ਕਰਨ ਵਾਸਤੇ ਆਦੇਸ਼ ਦਿੱਤੇ ਗਏ ਨੇ। ਜਦੋਂ ਕੋਈ ਵੀ ਪ੍ਰੋਵਿੰਸ ਕਿਸੇ ਉਮੀਦਵਾਰ ਨੂੰ ਨਾਮਜ਼ਦ ਕਰਦਾ ਤਾਂ ਉਮੀਦਵਾਰ ਕੋਲ ਵਧੇਰੇ ਮਜ਼ਬੂਤ ਅਰਜ਼ੀ ਹੁੰਦੀ ਹੈ ਜਦੋਂ ਸਥਾਈ ਨਿਵਾਸੀ ਰੁਤਬੇ ਦੇ ਲਈ ਇਮੀਗ੍ਰੇਸ਼ਨ ਰਿਫਿਊਜੀ ਅਤੇ ਸਿਟੀਜ਼ਨਸ਼ਿਪ ਕੈਨੇਡਾ I R C C ਨੂੰ ਅਰਜ਼ੀ ਦਿੰਦੇ ਨੇ। ਸਾਰੇ ਪੀ ਐਨ ਪੀ ਇੱਕੋ ਤਰੀਕੇ ਦੇ ਨਾਲ ਨਹੀਂ ਚੱਲਦੇ। ਉਦਾਹਰਨ, ਅਲਬਰਟਾ ਨੇ ਹਾਲ ਹੀ ਵਿੱਚ ਅਲਬਰਟਾ ਓਪਰਚਿਊਨਿਟੀ ਸਟਰੀਮ ਅਤੇ ਰੂਰਲ ਰਿਨਿਊਅਲ ਸਟਰੀਮ ਅਤੇ ਐਕਸਲਰੇਟ ਟੇਕ ਪਾਥਵੇ ਨਵੇਂ ਦਿਸ਼ਾ ਨਿਰਦੇਸ਼ ਵਿਕਸਿਤ ਕੀਤੇ। ਪ੍ਰੋਵਿੰਸ ਹਰ ਮਹੀਨੇ ਇੱਕ ਨਿਸ਼ਚਿਤ ਮਿਤੀ ਤੱਕ ਅਰਜ਼ੀਆਂ ਦੀ ਇੱਕ ਖਾਸ ਗਿਣਤੀ ਨੂੰ ਸਵੀਕਾਰ ਕਰਦਾ। ਇੱਕ ਸਮਾਂ ਨਿਰਧਾਰਤ ਕੀਤਾ ਜਾਂਦਾ ਤਾਂ ਜੋ ਵਧੇਰੇ ਕੁਸ਼ਲ ਪ੍ਰਤੀਕਿਰਿਆ ਦੀ ਆਗਿਆ ਦਿੱਤੀ ਜਾ ਸਕੇ। ਨਵੇਂ ਨਤੀਜੇ ਦਿਖਾਉਂਦੇ ਨੇ ਕਿ ਨੌਂ ਜੁਲਾਈ ਤੱਕ ਗ੍ਰਾਮੀਣ ਨਵੀਨੀਕਰਨ ਸਟਰੀਮ ਇੱਕ ਸੌ ਸੱਠ ਐਪਲੀਕੇਸ਼ਨਾਂ ਅਤੇ ਟੂਰਿਜ਼ਮ ਅਤੇ ਹਸਪੀਟਲ ਸਟਰੀਮ ਇੱਕ ਸੌ ਤਰਤਾਲੀ ਐਪਲੀਕੇਸ਼ਨਾਂ ਲਈ ਐਪਲੀਕੇਸ਼ਨ ਟੀਚੇ ਪੂਰੇ ਕੀਤੇ ਗਏ ਨੇ। ਗਿਆਰਾਂ ਜੁਲਾਈ ਤੱਕ ਪ੍ਰੋਵਿੰਸ ਨੇ ਅਲਬਰਟਾ ਆਪਰਚੁਨਿਟੀ ਸਟਰੀਮ ਇੱਕ ਚਾਰ ਸੌ ਚੁਤਾਲੀ ਐਪਲੀਕੇਸ਼ਨਾਂ ਲਈ ਆਪਣੇ ਐਪਲੀਕੇਸ਼ਨ ਟੀਚੇ ਨੂੰ ਪੂਰਾ ਕੀਤਾ। ਤੇ ਉੱਥੇ ਸੂਬੇ ਦੇ ਇਮੀਗ੍ਰੇਸ਼ਨ ਨਤੀਜੇ ਛੇ ਤੇ ਬਾਰਾਂ ਜੁਲਾਈ ਦੀ ਗੱਲ ਕੀਤੀ ਜਾਵੇ ਤਾਂ ਨੌਂ ਜੁਲਾਈ ਨੂੰ ਓਨਟਾਰੀਓ ਓਨਟਾਰੀਓ ਇਮੀਗ੍ਰੈਂਟਸ ਨਾਮਜ਼ਦ ਪ੍ਰੋਗਰਾਮ O I N P the master graduate stream ਵਿੱਚ ਉਮੀਦਵਾਰਾਂ ਨੂੰ ਇੱਕ ਹਜ਼ਾਰ ਪੰਜ ਸੌ ਛਪੰਜਾ ਸੱਦੇ ਜਾਰੀ ਕੀਤੇ ਗਏ। ਉਮੀਦਵਾਰਾਂ ਨੂੰ ਘੱਟੋ ਘੱਟ ਚੁਰੰਜਾ ਸਕੋਰਾਂ ਦੀ ਜ਼ਰੂਰਤ ਸੀ। ਇਹ ਇੱਕ ਆਮ ਡਰਾ ਸੀ, ਭਾਵ ਸਾਰੇ ਕਿੱਤਿਆਂ ਵਿੱਚ ਵਿਚਕਾਰ ਕੀਤਾ ਗਿਆ। ਉਸੇ ਦਿਨ ਪ੍ਰੋਵਿੰਸ ਨੇ P H D graduate stream ਦੇ ਘੱਟੋ ਘੱਟ ਪੰਜਾਹ ਸਕੋਰ ਦੇ ਉਮੀਦਵਾਰ ਇੱਕ ਸੌ ਪੰਜਾਹ ਸਕੋਰ ਦੇ ਨਾਲ ਇੱਕ ਸੌ ਦਸ ਉਮੀਦਵਾਰ, ਮਾਫ ਕਰਨਾ, ਸੱਦਿਆ ਗਿਆ ਉਹਨਾਂ ਨੂੰ।
ਠੀਕ ਉਸੇ ਦਿਨ ਪ੍ਰੋਵਿੰਸ ਨੇ P H D graduate stream ਦੇ ਘੱਟੋ ਘੱਟ ਪੰਜਾਹ ਸਕੋਰ ਦੇ ਇੱਕ ਸੌ ਦਸ ਉਮੀਦਵਾਰਾਂ ਨੂੰ ਸੱਦਾ ਦਿੱਤਾ। ਇਹ ਇੱਕ ਡਰਾ ਆਮ ਆਮ ਸੀ। ਨੌ ਜੁਲਾਈ ਨੂੰ ਓਨਟਾਰੀਓ ਨੇ ਓਨਟਾਰੀਓ ਇਮੀਗ੍ਰੈਂਟਸ ਨਾਮਜ਼ਦ ਪ੍ਰੋਗਰਾਮ O I N P the master graduate stream ਵਿੱਚ ਉਮੀਦਵਾਰਾਂ ਨੂੰ ਇੱਕ ਹਜ਼ਾਰ ਪੰਜ ਸੌ ਛਪੰਜਾ ਸੱਦੇ ਜਾਰੀ ਕੀਤੇ ਗਏ। ਉਮੀਦਵਾਰਾਂ ਨੂੰ ਘੱਟੋ ਘੱਟ ਚੁਰੰਜਾ ਸਕੋਰਾਂ ਦੀ ਜ਼ਰੂਰਤ ਸੀ। ਇਹ ਇੱਕ ਆਮ ਡਰਾ ਸੀ, ਭਾਵ ਸਾਰੇ ਕਿੱਤਿਆਂ ਦੇ ਵਿਚਕਾਰ ਕੀਤਾ ਗਿਆ। ਉਸੇ ਦਿਨ ਪ੍ਰੋਵਿੰਸ ਨੇ P H D graduate stream ਦੇ ਘੱਟੋ ਘੱਟ ਪੰਜਾਹ ਸਕੋਰ ਦੇ ਨਾਲ ਇੱਕ ਸੌ ਦਸ ਉਮੀਦਵਾਰਾਂ ਨੂੰ ਵੀ ਸੱਦਾ ਦਿੱਤਾ। ਇਹ ਇੱਕ ਆਮ ਡਰਾ ਵੀ ਸੀ। ਇੱਕ ਹੋਰ O N P ਡਰਾ ਗਿਆਰਾਂ ਜੁਲਾਈ ਨੂੰ ਹੋਇਆ, ਜਿਸ ਵਿੱਚ ਇੱਕ ਹਜ਼ਾਰ ਦੋ ਸੌ ਸਤੱਤਰ ਉਮੀਦਵਾਰਾਂ ਨੂੰ Express Entry skill trade stream ਵਿੱਚ ਸੱਦਾ ਦਿੱਤਾ ਗਿਆ। ਸਾਰੇ ਉਮੀਦਵਾਰਾਂ ਦਾ ਘੱਟੋ ਘੱਟ ਸਕੋਰ ਚਾਰ ਸੌ ਅੱਠ ਤੇ ਚਾਰ ਸੌ ਪੈਂਤੀ ਸੀ। ਡਰਾ ਖਾਸ ਹੁਨਰਮੰਦ ਵਪਾਰ ਕਿੱਤਿਆਂ ਵਿੱਚ ਉਮੀਦਵਾਰਾਂ ਨੂੰ ਨਿਸ਼ਾਨਾ ਬਣਾਉਂਦਾ, ਜਦੋਂ ਕਿ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਨੂੰ ਇੱਕ ਪ੍ਰਾਂਤ ਦੁਆਰਾ ਨਾਮਜ਼ਦ ਕੀਤਾ ਜਾਂਦਾ ਤਾਂ ਉਹ ਉਹਨਾਂ ਨੂੰ ਸੰਘੀ ਵਿਆਪਕ ਦਰਜਾਬੰਦੀ ਪ੍ਰਣਾਲੀ ਵਿੱਚ ਇੱਕ ਵਾਧੂ ਛੇ ਸੌ ਅੰਕ ਪ੍ਰਾਪਤ ਹੁੰਦੇ ਨੇ, ਮਤਲਬ ਕਿ ਉਹਨਾਂ ਨੂੰ ਆਉਣ ਵਾਲੇ ਐਕਸਪ੍ਰੈਸ ਐਂਟਰੀ ਡਰਾ ਵਿੱਚ I R C C ਤੋਂ ਅਰਜ਼ੀ ਦੇਣ ਦਾ ਸੱਦਾ ਪ੍ਰਾਪਤ ਕਰਨ ਦੀ ਗਾਰੰਟੀ ਦਿੱਤੀ ਜਾਂਦੀ ਹੈ। ਬ੍ਰਿਟਿਸ਼ ਕੋਲੰਬੀਆ ਦੀ ਗੱਲ ਕਰੀਏ ਤਾਂ ਨੌ ਜੁਲਾਈ ਨੂੰ ਬ੍ਰਿਟਿਸ਼ ਕੋਲੰਬੀਆ ਨੇ B C P N P ਹੁਨਰਮੰਦ ਵਰਕਰ, ਅੰਤਰਰਾਸ਼ਟਰੀ ਗ੍ਰੈਜੂਏਟ ਅਤੇ ਦਾਖਲਾ ਪੱਧਰ ਅਤੇ ਅਰਧ ਹੁਨਰਮੰਦ ਸਟਰੀਮ ਦੇ ਉਮੀਦਵਾਰਾਂ ਲਈ ਪੰਜ ਡਰਾ ਵਿੱਚ ਛਿਆਹਠ ਤੋਂ ਵੱਧ ਉਮੀਦਵਾਰਾਂ ਨੂੰ ਸੱਦਾ ਦਿੱਤਾ। ਸਾਰੀ ਧਾਰਾਵਾਂ ਦੇ ਉਮੀਦਵਾਰਾਂ ਲਈ ਸਭ ਤੋਂ ਵੱਡਾ ਡਰਾ ਸੀ, ਮਤਲਬ ਕੋਈ ਵੀ ਕਿੱਤਾ ਨਿਸ਼ਾਨਾ ਨਹੀਂ ਸੀ। ਸਾਰੇ ਉਮੀਦਵਾਰਾਂ ਨੂੰ ਦਾਖਲਾ ਪੱਧਰ ਤੇ ਅਰਧ ਹੁਨਰਮੰਦ ਉਮੀਦਵਾਰਾਂ ਨੂੰ ਛੱਡ ਕੇ ਘੱਟੋ ਘੱਟ ਇੱਕ ਸੌ ਚੌਂਤੀ ਦੇ ਸਕੋਰ ਦੀ ਜ਼ਰੂਰਤ ਸੀ, ਜਿਨ੍ਹਾਂ ਵਿਚਾਰਿਆ ਜਾਣ ਲਈ ਇੱਕ ਸੌ ਦਸ ਸਕੋਰਾਂ ਦੀ ਲੋੜ ਸੀ। ਬਾਕੀ ਦੇ ਚਾਰ ਖਾਸ ਕਿੱਤਿਆਂ ਵਿੱਚ ਨਿਸ਼ਾਨਾ ਬਣਾਏ ਗਏ ਉਮੀਦਵਾਰਾਂ ਨੂੰ ਖਿੱਚਦੇ ਕੇਵਲ ਹੁਨਰਮੰਦ ਵਰਕਰ, ਅੰਤਰਰਾਸ਼ਟਰੀ ਗ੍ਰੈਜੂਏਟਸ ਉਮੀਦਵਾਰਾਂ ਨੂੰ ਮੰਨਿਆ ਜਾਂਦਾ ਹੈ। ਚਾਈਲਡ ਕੇਅਰ ਪੇਸ਼ੇ ਦੀ ਗੱਲ ਕੀਤੀ ਜਾਵੇ ਤਾਂ ਚੁਰਾਨਵੇਂ ਦੇ ਘੱਟੋ ਘੱਟ ਸਕੋਰ ਵਾਲੇ ਦਸ ਉਮੀਦਵਾਰ ਸੀ। ਉਸਾਰੀ ਕਿੱਤਿਆਂ ਵਿੱਚ ਪਚਾਨਵੇਂ ਦੇ ਘੱਟੋ ਘੱਟ ਸਕੋਰ ਵਾਲੇ ਨੌ ਉਮੀਦਵਾਰ, ਹੈਲਥ ਕੇਅਰ ਪੇਸ਼ੇ ਵਿੱਚ ਇੱਕ ਸੌ ਚਾਰ ਦੇ ਘੱਟੋ ਘੱਟ ਸਕੋਰ ਵਾਲੇ ਬਾਰਾਂ ਉਮੀਦਵਾਰ। ਪ੍ਰਾਂਤ ਨੇ ਵੈਟਰਨਰੀ ਕੇਅਰ ਕਿੱਤਿਆਂ ਵਿੱਚ ਪੰਜ ਤੋਂ ਘੱਟ ਉਮੀਦਵਾਰਾਂ ਨੂੰ ਵੀ ਸੱਦਾ ਦਿੱਤਾ, ਜਿਨ੍ਹਾਂ ਦੇ ਘੱਟੋ ਘੱਟ ਸਕੋਰ ਅੱਸੀ ਸੀ। ਸੋ ਇਹ ਹੁਣ ਤੱਕ ਦੀ ਇੱਕ ਖਾਸ ਖਬਰ ਹੈ। ਇਸੇ ਤਰ੍ਹਾਂ ਹੋਰ ਖਬਰਾਂ ਵੀ ਚੱਲਣਗੀਆਂ, ਤੁਸੀਂ ਬਣੇ ਰਹੋ ਸਾਡੇ ਚੈਨਲ ਦੇ ਨਾਲ।